ਵੱਡੇ ਭਾਜੀ ਮਲਕੀਤ ਰੌਣੀ ਭਾਜੀ, ਗੁਰਜੀਤ ਜੀ, ਹਰਜੀਤ ਗੁੱਡੂ ਮਿਊਜ਼ਿਕ ਡਾਇਰੈਕਟਰ ਜੀ, ਸਾਰੇ ਅਸੀਂ ਇਕੱਠੇ ਹਾਂ ਔਰ ਅੱਜ ਅਸੀਂ ਸਾਰੇ ਇੱਕ ਟੀਮ ਦੇ ਵਜੋਂ ਇਕੱਠੇ ਹੋਏ ਹਾਂ। ਸੋ Reetan Naal Preetan ਜਿਹੜੀ ਤੁਸੀਂ ਇਹ ਫਿਲਮ ਦੇਖ ਰਹੇ ਹੋ, ਚੌਦਾਂ ਅਪ੍ਰੈਲ ਨੂੰ ਸਾਡੀ ਰਿਲੀਜ਼ ਹੋ ਰਹੀ ਹੈ। ਸਾਡੇ ਡਾਇਰੈਕਟਰ, ਪ੍ਰੋਡਿਊਸਰ, ਸਾਰਾ ਕੁਝ ਡਾਕਟਰ Prabhsharan Kaur ਸਿੱਧੂ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਅੱਜ ਤੁਹਾਨੂੰ ਇਸ ਫਿਲਮ ਬਾਰੇ ਦੱਸਣਾ ਹੈ।
ਫਿਲਮ ਬਣਦੇ ਬਣਦੇ ਇੰਨੀ ਕੁ ਲੰਬੀ ਹੋ ਗਈ ਕਿ ਮਜਬੂਰੀ ਹੋ ਗਈ, ਉਹਨੂੰ ਥੀਏਟਰ ਵਿੱਚ ਅਸੀਂ ਨਹੀਂ ਲਾ ਸਕਦੇ, ਸਾਨੂੰ ਇਹ ਵੈਬ ਸੀਰੀਜ਼ ਬਣਾਉਣੀ ਪਈ।
ਪ੍ਰਭਸ਼ਰਨ ਮੈਡਮ ਹੋਰਾਂ ਦੇ ਮਨਾਂ 'ਚ ਸੀਗੀ ਕਿ ਮੈਂ ਆਪਣੀਆਂ ਧੀਆਂ ਨੂੰ ਦੱਸ ਸਕਾਂ, ਆਪਣੇ ਬੱਚਿਆਂ ਨੂੰ ਦੱਸ ਸਕਾਂ, ਜਿਹੜੇ ਬੱਚਿਆਂ ਨੇ ਇਸ ਦੁਨੀਆ 'ਚ ਆਉਣਾ ਉਹਨਾਂ ਨੂੰ ਪਤਾ ਲੱਗ ਸਕੇ। ਅੱਜ ਡਿਜੀਟਲ ਯੁੱਗ ਹੈ, ਇਹਦੇ ਵਿੱਚ ਸੌ ਡੇਢ ਸੌ ਸਾਲ ਤੱਕ ਇਤਿਹਾਸ ਸਾਂਭਿਆ ਰਹੂਗਾ। ਇਹ ਇੱਕ ਫਿਲਮ ਨਹੀਂ, ਇੱਕ ਦਸਤਾਵੇਜ਼ ਹੈ। ਇੱਕ ਵਾਰ ਮੈਡਮ Prabhsharan Kaur ਦੇ ਨਾਂ ਤੇ ਤਾੜੀਆਂ ਮਾਰਿਓ। ਸੋ ਇਹਦੇ ਲਈ ਸਾਡੀ ਸਾਰੀ ਟੀਮ ਵਧਾਈ ਦੀ ਹੱਕਦਾਰ ਹੈ, ਸਾਡੀ ਵੱਡੀ ਭੈਣ ਸਭ ਤੋਂ ਵੱਡੀ ਵਧਾਈ ਦੀ ਹੱਕਦਾਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਸੋ ਹੁਣ ਮੈਂ ਇੱਕ ਦੇਵਾਂਗਾ ਮੈਂ ਸਾਡੀ ਗੁਰੂ ਮਾਂ ਡਾਕਟਰ Prabhsharan Kaur ਸਿੱਧੂ ਜੀ, ਉਹ ਆਪਣੇ ਬਹੁਤ ਸੋਹਣੇ ਸ਼ਬਦਾਂ ਦੇ ਨਾਲ ਤੁਹਾਨੂੰ ਬਿਆਨ ਕਰਨਗੇ ਫਿਲਮ ਬਾਰੇ ਬਹੁਤ ਸਾਰੀਆਂ, ਕਿਉਂਕਿ ਜਿੰਨੇ ਅਸੀਂ ਖੜੇ ਹਾਂ ਸਾਰੇ ਇਹਨਾਂ ਇਹਨਾਂ ਦੇ ਉਗਾਏ ਹੋਏ ਬੂਟੇ ਹਾਂ ਅਸੀਂ, ਜੋ ਬੜੇ ਫਲਦਾਰ ਹੋ ਗਏ, ਕਿੱਥੇ ਕਿੱਥੇ ਜਾ ਕੇ ਆਪਣੀਆਂ ਜਿਹੜੀਆਂ ਮਹਿਕਾਂ ਨੇ ਖਿਲਾਰਨ ਲੱਗੇ ਨੇ। ਸੋ ਮੈਂ ਮਾਈਕ ਦੇਣ ਲੱਗਿਆ ਸਾਡੇ ਗੁਰੂ ਮਾਂ ਡਾਕਟਰ Prabhsharan Kaur ਸਿੱਧੂ ਜੀ।
ਮੈਂ ਜੋ ਤੁਹਾਡੇ ਸਾਹਮਣੇ ਲਿਆ ਰਹੀ ਹਾਂ, ਇਹ ਉਹ ਹੈ ਜੋ ਮੈਂ ਆਪਣੇ ਅੱਖੀਂ ਦੇਖਿਆ। ਇਸ ਵੇਲੇ ਮੇਰੀ ਉਮਰ ਪਝੱਤਰ ਸਾਲ ਦੀ ਹੈ, ਮੈਂ ਪਝੱਤਰ ਇਅਰਸ ਓਲਡ ਹਾਂ। ਮੈਂ ਜੋ ਆਪਣੇ ਪਿਛਲੇ ਸੱਠ ਪੈਂਹਠ 'ਚ ਦੇਖਿਆ, ਉਹ ਮੈਂ ਬਣਾਇਆ ਤਾਂ ਕਿ ਮੇਰੇ ਸੁਨੇਹੇ ਸਾਰਥਕ ਹੋਣ, ਉਹਨਾਂ 'ਚ ਕੁਛ ਬਣਾਉਟੀ ਨਾ ਹੋਵੇ, ਕੋਈ ਮੈਸੇਜ ਮੇਰੇ ਬੱਚਿਆਂ ਤੱਕ ਗਲਤ ਨਾ ਚਲਿਆ ਜਾਵੇ। ਤੇ ਉਸ ਤੋਂ ਪਿੱਛੇ ਜੋ ਵੀਹ ਤੀਹ ਸਾਲ ਮੈਂ ਆਪਣੀ ਮਾਂ ਤੋਂ ਸੁਣਿਆ ਉਹ ਸੀਗਾ, ਉਹਦੇ ਨਾਲ ਸਾਰੀਆਂ ਗੱਲਾਂ ਹੋਰ ਪਰਪੱਕ ਹੋ ਗਈਆਂ। ਇਸ ਕਰਕੇ ਮੈਂ ਇਹ ਪ੍ਰੋਜੈਕਟ ਬਣਾਇਆ ਸਾਰਿਆਂ ਦੇ ਲਈ, ਤੁਹਾਡੇ ਲਈ ਬਣਾਇਆ। ਜਨੂੰਨ ਦੀ ਤਰ੍ਹਾਂ ਇਹ ਚੀਜ਼ ਮੇਰੇ ਅੱਗੇ ਆ ਗਈ ਕਿ ਨਹੀਂ, ਤੂੰ ਅੱਗੇ ਜਾ ਨਹੀਂ ਸਕਦੀ, ਪਹਿਲਾਂ ਤੈਨੂੰ ਇਹ ਕੰਮ ਕਰਨਾ ਪਊਗਾ। ਹੱਠ ਸੀਗਾ, ਹੱਠ ਤੇ ਲੱਗੇ ਹੋਏ ਆ, ਹਟਣਾ ਨਹੀਂ, ਕਰਕੇ ਹੀ ਹਟਣਾ ਹੈ। ਤਾਂ ਅੱਜ ਬੇਟਾ ਉਹ ਸਮਾਂ ਆ ਗਿਆ। ਸੱਤਰ ਗੀਤ, ਸੱਤਰ ਸੌਂਗਸ ਇਸ ਪ੍ਰੋਡਕਸ਼ਨ ਚ ਨੇ, ਜੋ ਸਾਰੇ ਦੇ ਸਾਰੇ ਸਾਡੇ ਉਸ ਸਮੇਂ ਦੇ ਨਾਲ, ਸਾਡੀਆਂ ਲੋਕ ਕਲਾਵਾਂ ਦੇ ਨਾਲ, ਸਾਡੇ ਲੋਕ ਗੀਤ, ਸਾਡੇ ਲੋਕ ਨਾਚਾਂ ਦੇ ਨਾਲ ਜੁੜੇ ਹੋਏ ਨੇ। ਉਹਦੀਆਂ ਬਹੁਤ ਸਾਰੀਆਂ ਵੰਨਗੀਆਂ ਨੇ ਜਿਨ੍ਹਾਂ ਨੂੰ ਮੈਂ ਹੂਬਹੂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਢੇ ਤਿੰਨ ਘੰਟੇ ਦੀ ਡਾਕੂਮੈਂਟਰੀ ਹੈ।
ਜਿਹੜੀਆਂ ਨੂੰ ਅਸੀਂ ਵੈਬ ਸੀਰੀਜ਼ ਦੇ ਤੁਹਾਡੇ ਸਾਹਮਣੇ ਲਿਆ ਰਹੇ ਹਾਂ। ਚੌਪਾਲ ਤੇ ਆਏਗੀ ਚੌਦਾਂ ਤਰੀਕ ਨੂੰ, Amazon ਦੇ ਥਰੂ ਆ ਰਹੀ ਹੈਗੀ ਹੈ। ਸੋ ਮੇਰੇ ਪਿਆਰੇ ਬੱਚਿਓ, ਤੁਹਾਡੇ ਲਈ ਬਣਾਈ ਹੈ, ਤੁਸੀਂ ਜ਼ਰੂਰ ਦੇਖਣਾ। Thank you very much. ਸਾਰਿਆਂ ਦੀ ਬੜੀ ਬੜੀ ਮਿਹਰਬਾਨੀ।